ਸਭ ਤੋਂ ਪਹਿਲਾਂ ਅੱਜ ਜਿਹੜੀ ਮੀਟਿੰਗ ਹੈ, ਉਸ ਦੇ ਵਿੱਚ ਬੇਨਤੀ ਕਰਨਾ ਚਾਹੁੰਦਾ ਵੀ ਮੈਨੂੰ ਵੀ 6-7 ਸਾਲ ਹੋ ਗਏ ਅਸੀਂ ਮੀਟਿੰਗਾਂ ਦੇ ਵਿੱਚ ਆਉਂਦੇ ਆ, ਚਾਹੇ ਪਿਛਲੀ ਸਰਕਾਰ ਸੀ, ਚਾਹੇ ਹੁਣ ਦੀ ਆ। ਆਪਣੇ ਦੋ ਹੀ ਮੁੱਦੇ ਆ ਜਿੰਨੇ ਚਿਰ 6-7 ਸਾਲ ਦੀਆਂ ਮੀਟਿੰਗਾਂ 'ਚ ਗੁਰਪੁਰਬ ਦੇ ਸੰਬੰਧ ਵਿੱਚ। ਇੱਕ ਵਿਸ਼ੇ ਸਾਡੇ ਹੁੰਦੇ ਕਾਰਪੋਰੇਸ਼ਨ ਨਾਲ ਸੰਬੰਧਿਤ, ਦੂਜੇ ਵਿਸ਼ੇ ਹੁੰਦੇ ਸਾਡੇ ਜਿਹੜੇ ਆ ਪੁਲਿਸ ਨਾਲ ਸੰਬੰਧਿਤ। ਪਰ ਭਗਤ ਜੀ, ਮੈਨੂੰ ਇਸ ਵਾਰ ਇਸ ਗੱਲ ਦਾ ਦੁੱਖ ਹੋ ਰਿਹਾ ਕਹਿੰਦੇ ਹੋਏ, ਨਾ ਕਾਰਪੋਰੇਸ਼ਨ ਦੇ ਕਮਿਸ਼ਨਰ ਆ ਤੇ ਨਾ ਪੁਲਿਸ ਦੇ ਇੱਥੇ ਮੀਟਿੰਗ 'ਚ ਕਮਿਸ਼ਨਰ ਆ। ਦੇਖੋ, ਅਸੀਂ ਕੀ ਫੈਸਲਾ ਕਰਦੇ ਆ ਵੀ ਸਾਡੇ ਮੁੱਦਿਆਂ ਪ੍ਰਤੀ ਪ੍ਰਸ਼ਾਸਨ ਕਿੰਨਾ ਕੁ ਸੰਜੀਦਾ। ਅੱਜ ਸਾਡੀ ਕੌਮ ਨੂੰ ਦਬਾਉਣ ਦੇ ਲਈ ਮੈਂ ਸਮਝਦਾ ਐਡਮਿਨਿਸਟ੍ਰੇਸ਼ਨ ਕੰਮ ਕਰ ਰਿਹਾ। ਅਸੀਂ ਕੀ ਸੋਚ ਸਕਦੇ ਵੀ ਸਾਨੂੰ ਇਹ ਜਿਹੜਾ ਕੱਲ੍ਹ ਇਨਸੀਡੈਂਟ ਹੋਏ, ਉਹਨਾਂ 'ਚ ਇਨਸਾਫ ਮਿਲਣਗੇ, ਅਗਰ ਸਾਡੀ ਗੁਰਪੁਰਬ ਦੀਆਂ ਮੀਟਿੰਗਾਂ ਦੇ ਵਿੱਚ ਕਾਰਪੋਰੇਸ਼ਨ ਕਮਿਸ਼ਨਰ, ਪੁਲਿਸ ਕਮਿਸ਼ਨਰ ਜਲੰਧਰ ਗੈਰ ਹਾਜ਼ਰ ਆ? ਮੇਰੇ ਹਿਸਾਬ ਨਾਲ ਸਾਡੇ ਸਾਥੀਆਂ ਨੇ ਕਿਹਾ ਵੀ ਸਾਨੂੰ ਮੀਟਿੰਗ ਦਾ ਬਾਈਕਾਟ ਕਰਨਾ ਚਾਹੀਦਾ। ਫਿਰ ਕੀ ਸਾਨੂੰ ਇਹਨਾਂ ਮੀਟਿੰਗਾਂ ਦਾ ਬਾਈਕਾਟ ਕਰ ਦੇਣਾ ਚਾਹੀਦਾ? ਅਗਰ ਕਾਰਪੋਰੇਸ਼ਨ ਦੇ ਕਮਿਸ਼ਨਰ ਜਾਂ ਪੁਲਿਸ ਦੇ ਕਮਿਸ਼ਨਰ ਇਸ ਮੀਟਿੰਗਾਂ ਨੂੰ ਸੰਜੀਦਾ ਹੀ ਨਹੀਂ ਲੈਂਦੇ, ਕੀ ਇੱਥੇ ਜਿਹੜੇ ਸਮਾਜ ਦੇ ਰਿਪਰੈਜ਼ੈਂਟੇਟਿਵ ਆਏ ਆ, ਇਹ ਸਾਰੇ ਕੋਈ ਜ਼ਿੰਮੇਵਾਰ ਲੋਕ ਨਹੀਂ ਹੈਗੇ? ਗਾਂਹ ਤੋਂ ਇਦਾਂ ਕਰਾਂਗੇ ਜੀ, ਅਸੀਂ ਵੀ ਆਪਣੇ ਨੋਮੀਨੀਜ਼ ਭੇਜ ਦਿਆ ਕਰਾਂਗੇ, ਜਥੇਬੰਦੀਆਂ ਦੇ ਵਾਈਸ ਪ੍ਰਧਾਨ ਭੇਜ ਦਿਆ ਕਰਾਂਗੇ। ਸਾਡੇ ਜਥੇਬੰਦੀਆਂ ਦੇ ਪ੍ਰਧਾਨ ਪਿੱਛੇ ਬੈਠੇ ਆ ਜੀ। ਕੋਈ ਇਹ ਪਹਿਲੀ ਵਾਰ ਇਹੋ ਜਿਹੀ ਮੀਟਿੰਗ ਦੇ ਵਿੱਚ ਸਾਨੂੰ ਅਪਮਾਨਿਤ ਕਰਨ ਦਾ ਮੈਨੂੰ ਲੱਗਦਾ ਹੋਇਆ ਹੈਗਾ। ਔਰ ਦੂਜੀ ਗੱਲ, ਅਗਰ ਇਹ ਕੰਮ ਨਹੀਂ ਹੁੰਦੇ, ਠੀਕ ਹੈ ਜੀ, ਅਸੀਂ ਮਹਿੰਦਰ ਭਗਤ ਜੀ ਨੂੰ ਪੂਰੀ ਸ਼ਾਨ ਦੇ ਨਾਲ ਵੋਟਾਂ ਪਾ ਕੇ ਰਵਿਦਾਸੀਆ ਸਮਾਜ ਨੇ ਆਪਣਾ ਲੀਡਰ ਚੁਣਿਆ। ਪਰ ਭਗਤ ਜੀ, ਇਹ ਤੁਹਾਡੀ ਵੀ ਡਿਊਟੀ ਆ ਵੀ ਸਾਡੇ ਸਮਾਜ ਦਾ ਮਾਨ ਸਨਮਾਨ ਤੁਸੀਂ ਬਹਾਲ ਰੱਖਣਾ। ਕਿਰਪਾ ਕਰਕੇ ਅੱਜ ਇਹਦੀ ਇਨਕੁਆਇਰੀ ਕਰੋ ਵੀ ਅਫਸਰਾਂ ਨੇ ਇਹੋ ਜਿਹਾ ਕੰਮ ਕਿਉਂ ਕੀਤਾ, ਰਵਿਦਾਸੀਆ ਸਮਾਜ ਦੇ ਆਗੂਆਂ ਨੂੰ ਅੱਜ ਅਪਮਾਨਿਤ ਕਿਉਂ ਕੀਤਾ ਗਿਆ, ਮੀਟਿੰਗ ਦੇ ਵਿੱਚ ਕਮਿਸ਼ਨਰ ਸਾਹਿਬ ਤੇ ਪੁਲਿਸ ਕਮਿਸ਼ਨਰ ਸਾਹਿਬ ਕਿਉਂ ਨਹੀਂ ਆਏ? ਇਸ ਗੱਲ ਦੀ ਜਾਂਚ ਕਰਨ ਦਾ ਵਿਸ਼ਾ ਤੁਹਾਡਾ ਆ ਜੀ, ਵੀ ਰਵਿਦਾਸੀਆ ਕੌਮ ਦੇ ਆਗੂ ਇੱਥੇ ਸਾਰੇ ਬੈਠੇ ਹੋਏ ਆ ਮੈਦਾਨ ਵਿੱਚ ਤੇ ਜਿਹੜੇ ਅਫਸਰ ਵੱਡੇ ਗੈਰ ਹਾਜ਼ਰ ਆ। ਔਰ ਦੂਜੀ ਗੱਲ, ਜੇ ਇਨਸੈਂਸਿਟਿਵ ਲੈਂਦੇ ਆ ਹੈਗੇ ਇਸ਼ੂ ਵੀ ਅਗਰ ਕੋਈ ਨਹੀਂ ਜੀ, ਅਸੀਂ ਇਹ ਕਰ ਲਾਂਗੇ, ਉਹ ਕਰ ਲਾਂਗੇ, ਠੀਕ ਆ ਜੀ, ਸਾਡੇ ਕੋਲ ਜਿਹੜੇ ਅਧਿਕਾਰ ਹੈਗੇ ਆ, ਅਸੀਂ ਦਿਖਾਇਆ, ਅਸੀਂ ਲੜਨਾ ਜਾਣਦੇ ਆ। ਅਸੀਂ ਪ੍ਰਸ਼ਾਸਨ ਦੀਆਂ, ਸਰਕਾਰ ਦੀਆਂ ਜੇਲ੍ਹਾਂ ਤੋਂ ਡਰਨ ਵਾਲੇ ਲੋਕ ਨਹੀਂ ਆ, ਅਸੀਂ ਅੰਦੋਲਨ ਕਰਨ ਵਾਲੇ ਲੋਕ ਆ।
ਠੀਕ ਹੈ, ਹੋ ਸਕਦਾ ਵੀ ਸਾਨੂੰ ਮਾਰਨ ਵਾਲਿਆਂ ਨੂੰ ਤੁਸੀਂ ਅਹੁਦੇ ਦੇ ਦਿੰਦੇ ਹੋਵੋਗੇ, ਪਰ ਅਸੀਂ ਡਰਨ ਵਾਲੇ ਲੋਕ ਨਹੀਂ ਹੈਗੇ। ਅਸੀਂ ਕੌਮ ਦੀ ਲੜਾਈ ਲੜਨ ਵਾਲੇ ਲੋਕ ਆ। ਮੈਂ ਕਹਿਣਾ ਚਾਹੁੰਦਾ, ਜਿਹੜੇ ਪ੍ਰਬੰਧ ਪਿਛਲੀ ਵਾਰ ਆਪਾਂ ਮੀਟਿੰਗਾਂ ਕੀਤੀਆਂ, ਕੋਈ ਪ੍ਰਬੰਧ ਵੀ ਨਹੀਂ ਹੋਇਆ। ਸਾਰੇ ਗੁਰਪੁਰਬ ਦੇ ਵਿੱਚ, ਸਾਰੀ ਸ਼ੋਭਾ ਯਾਤਰਾ ਦੇ ਵਿੱਚ ਵਿਘਨ ਹੋਏ। ਹੁਣ ਇਹ ਜਿਹੜੀ ਮੀਟਿੰਗ ਹੁੰਦੀ ਆ, ਇਹਦੇ ਵਿੱਚ ਐਸਐਸਪੀ ਸਾਹਿਬ ਦਾ ਹੋਣਾ ਵੀ ਜ਼ਰੂਰੀ ਆ, ਕਿਉਂਕਿ ਮੋਸਟ ਆਫ ਦਾ ਜਿਹੜਾ ਏਰੀਆ ਕਵਰ ਹੁੰਦਾ, ਉਹ ਦਿਹਾਤ ਦਾ ਹੁੰਦਾ। ਫਿਲੌਰ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾਂਦੀ, ਨਕੋਦਰ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾਂਦੀ, ਬਿਲਗੇ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾਂਦੀ, ਕਰਤਾਰਪੁਰ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾਂਦੀ। ਕੀ ਉਹਨਾਂ ਦੇ ਲਈ ਆਪਣੇ ਤੋਂ ਕੀ ਜਿਹੜੇ ਪ੍ਰਬੰਧ ਹੈਗੇ ਆ, ਉਹ ਉਹਨਾਂ ਬਾਰੇ ਕਿਹਨੇ ਦੱਸਣਾ ਸੀ? ਜਦੋਂ ਪੀਏ ਸਾਹਿਬ ਆਪਣੇ ਭੋਗਲ ਸਾਹਿਬ ਦੱਸ ਰਹੇ ਸੀ, ਤਾਂ ਕੀ ਕੋਈ ਇਹੋ ਜਿਹੇ ਹੈਲਪਲਾਈਨ ਨੰਬਰ ਹੈਗੇ ਆ? ਜਾਂ ਜਿੱਦਾਂ ਪਿਛਲੀ ਵਾਰ ਧਰਨੇ ਲੱਗੇ ਸੀ ਆਪਣੀਆਂ ਮੰਗਾਂ ਨੂੰ, ਇਹ ਮੀਟਿੰਗ ਦੀਆਂ ਮੰਗਾਂ ਨੂੰ ਮਨਵਾਉਣ ਲਈ, ਜਾਂ ਉਸੇ ਹੀ ਤਰ੍ਹਾਂ ਸਮਾਜ ਨੂੰ ਧਰਨੇ ਲਾਉਣੇ ਪੈਣਗੇ? ਇਹ ਕੁਝ ਗੱਲਾਂ ਹੈਗੀਆਂ ਜਿਹੜੀਆਂ ਬਹੁਤ ਜ਼ਰੂਰੀ ਆ। ਮੈਂ ਉਹ ਬੇਨਤੀ ਕਰਦਾ, ਕਿਉਂਕਿ ਸਾਡੇ ਚੁਣੇ ਹੋਏ ਨੁਮਾਇੰਦੇ ਆ ਮਹਿੰਦਰ ਭਗਤ ਜੀ, ਮੈਂ ਉਹਨਾਂ ਤੋਂ ਭਗਤ ਜੀ ਨੂੰ ਬੇਨਤੀ ਕਰਦਾ ਵੀ ਅਗਰ ਜਿਹੜਾ ਇੱਥੇ ਪੂਰਾ ਸਮਾਜ ਆਇਆ ਹੈਗਾ, ਰਵਿਦਾਸੀਆ ਸਮਾਜ ਤੁਹਾਨੂੰ ਆਪਣਾ ਲੀਡਰ ਮੰਨਦਾ ਹੈਗਾ, ਉਹਨਾਂ ਦੇ ਆਗੂਆਂ ਦਾ ਮਾਨ ਸਨਮਾਨ ਬਹਾਲ ਰੱਖਣਾ ਇਹ ਤੁਹਾਡੀ ਜ਼ਿੰਮੇਵਾਰੀ ਆ। ਕਿਰਪਾ ਕਰਕੇ ਮੈਂ ਬੇਨਤੀ ਕਰਦਾ ਭਗਤ ਜੀ, ਤੁਸੀਂ ਹੁਣ ਵੀ ਕਾਰਪੋਰੇਸ਼ਨ ਦੇ ਕਮਿਸ਼ਨਰ ਔਰ ਪੁਲਿਸ ਕਮਿਸ਼ਨਰ ਨੂੰ ਇਸ ਮੀਟਿੰਗ ਦੇ ਵਿੱਚ ਸੱਦੋ, ਕਿਉਂਕਿ ਕੁਝ ਗੱਲਾਂ ਸਿਰਫ ਉਹਨਾਂ ਨਾਲ ਹੀ ਹੋਣੀਆਂ ਆ। ਨਹੀਂ ਤਾਂ ਫਿਰ ਜਿਹੜਾ ਆ ਅਗਲੀ ਵਾਰ ਅਸੀਂ ਵੀ ਮੀਟਿੰਗਾਂ 'ਚ ਆਪਣੀਆਂ ਜਥੇਬੰਦੀਆਂ ਦੇ ਥੱਲੜੇ ਅਹੁਦੇਦਾਰ ਭੇਜ ਦਿਆ ਕਰਾਂਗੇ।
ਇੱਕ ਮਿੰਟ ਮੈਂ ਗੱਲ ਕਰਾਂ।
ਜੀ, ਜੀ।
ਬਾਲੀ ਜੀ ਨੇ ਬੜੇ ਆਪਣੇ ਅੱਛੇ ਵਿਚਾਰ ਰੱਖੇ ਨੇ, ਬੱਚੇ ਆਪਣੇ ਨੇ। ਸਾਥੀਓ, ਦੇਖੋ, ਪਹਿਲੀ ਗੱਲ ਤੇ ਹੈਗੀ ਕਿ ਅਸੀਂ ਅੱਜ ਜੋ ਮੀਟਿੰਗ ਰੱਖੀ ਹੈਗੀ ਹੈ, ਇਹ ਅਸੀਂ ਆਪਣੇ ਗੁਰੂ ਸਾਹਿਬ ਜੀ ਦੇ ਜਨਮ ਦਿਹਾੜੇ ਨੂੰ ਬਖੂਬੀ ਅੱਛੇ ਤਰੀਕੇ ਨਾਲ ਮਨਾਉਣ ਵਾਸਤੇ, ਜਿਹੜੀਆਂ ਪਿਛਲੀ ਵਾਰੀ ਕਮੀਆਂ ਰਹਿ ਗਈਆਂ, ਉਹਨਾਂ ਨੂੰ ਦੂਰ ਕਰਨ ਵਾਸਤੇ ਰੱਖੀ ਹੈਗੀ ਹੈ। ਕਦੇ ਵੀ ਕੋਈ ਜਿਹੜਾ ਕੰਮ ਹੁੰਦਾ ਹੈ, ਜਦੋਂ ਵੀ ਕਰੋ, ਕੁਛ ਨਾ ਕੁਛ ਉਹਦੀ ਕਮੀ ਰਹਿ ਜਾਂਦੀ ਹੈ। ਅਸੀਂ ਇਸ ਕਰਕੇ ਅੱਗੋਂ ਉਹਨੂੰ ਦੂਰ ਕਰਨ ਵਾਸਤੇ, ਖਤਮ ਕਰਨ ਵਾਸਤੇ ਮੀਟਿੰਗਾਂ ਕਰਨੀਆਂ ਹੈਗੀਆਂ। ਤੇ ਜੋ ਕੱਲ੍ਹ ਘਟਨਾ ਵਾਪਰੀ ਹੈਗੀ ਹੈ, ਮੇਰੇ ਵੀ ਨੋਟਿਸ ਵਿੱਚ ਹੈਗੀ, ਮੈਂ ਆਲਰੇਡੀ ਕੰਡੈਮ ਵੀ ਕਰ ਚੁੱਕਿਆ, ਮੈਂ ਆਪਣੀ ਉੱਥੇ ਵੀਡੀਓ ਵੀ ਪਾਈ ਹੈਗੀ ਕਿ ਇਹ ਸਰਾਸਰ ਬਹੁਤ ਧੱਕਾ ਔਰ ਸਾਡੇ ਸਮਾਜ ਦੇ ਨਾਲ ਜਿਹੜਾ ਹੈਗਾ ਦੁਖਦਾਈ ਘਟਨਾ ਉਹਨਾਂ ਨੇ ਕੀਤੀ, ਜਿਹਨੇ ਵੀ ਕੀਤੀ, ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈਗੀ ਹੈ, ਔਰ ਡੈਫੀਨੇਟਲੀ ਹੋਏਗੀ। ਸਾਨੂੰ ਜਿਹੜਾ ਹੁੰਦਾ ਕਿ ਇਸ ਵੇਲੇ ਕਿਸੇ ਨੇ ਸ਼ਰਾਰਤ ਕੀਤੀ ਹੈਗੀ ਹੈ ਸਮਾਜ ਦੇ ਵਿੱਚ ਤਰਥੱਲੀ ਮਚਾਉਣ ਵਾਸਤੇ, ਅੱਗ ਲਗਾਉਣ ਵਾਸਤੇ, ਤੇ ਜੇ ਅਸੀਂ ਅੱਗ ਲਗਾਉਣ ਲੱਗ ਪਈਏ ਤਾਂ ਉਹਦਾ ਮਨਸ਼ਾ ਪੂਰੀ ਹੋ ਗਈ ਉਹਦੀ। ਅਸੀਂ ਇਸ ਚੀਜ਼ ਨੂੰ ਬੜੇ ਇਤਮਿਨਾਨ ਦੇ ਨਾਲ ਆਪਣੇ ਗੁਰੂ ਮਹਾਰਾਜ ਦਾ, ਆਪਣੇ ਸਾਡੇ ਪੈਗੰਬਰ ਨੇ, ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਜੀ, ਸਾਡੇ ਬੜੇ ਦੁਨੀਆ ਦੇ, ਸਾਡੇ ਨਹੀਂ, ਦੁਨੀਆ ਦੇ ਲੀਡਰ ਨੇ, ਉਹ ਦੁਨੀਆ ਦੇ ਇੱਕ ਰਹਿਬਰ ਨੇ। ਇਸ ਕਰਕੇ ਅਸੀਂ ਉਹਦੇ ਬਾਰੇ, ਘਟਨਾ ਬਾਰੇ ਵੀ ਬਹੁਤ ਸੀਰੀਅਸਲੀ ਲੈ ਰਹੇ ਹੈਗੇ ਹਾਂ, ਉਹਦੇ ਖਿਲਾਫ ਕਾਰਵਾਈ ਡੈਫੀਨਿਟਲੀ ਹੋਏਗੀ। ਬਾਕੀ ਜਿਹੜੀ ਗੱਲ ਹੈਗੀ ਹੈ, ਦੇਖੋ, ਬਾਲੀ ਜੀ, ਦੇਖੋ, we have a mayor of city, city ਦਾ ਜੋ ਮੇਅਰ ਹੈਗੇ ਸਾਹਿਬ ਹੈਗੇ ਨੇ, ਕਮਿਸ਼ਨਰ ਕਿਤੇ ਉੱਪਰ ਹੈਗੇ ਨੇ, ਠੀਕ ਹੈ। ਇਸ ਕਰਕੇ ਮੇਅਰ ਸਾਹਿਬ ਆ ਗਏ ਤੇ ਸਮਝੋ ਸਾਰਾ ਵਿੱਚ ਕਾਰਪੋਰੇਸ਼ਨ ਆ ਗਈ ਸਮਝਣਾ। ਤੇ ਉਹਦੇ ਬਾਅਦ ਉਹਨਾਂ ਦੇ ਨਾਲ ਜਿੱਦਾਂ ਡੀਸੀਪੀ ਸਾਹਿਬ ਬੈਠੇ ਨੇ, he is like SSP, ਠੀਕ ਹੈ? ਉਹ ਸ਼ਹਿਰ ਨੂੰ ਹੈ। ਤੁਹਾਡਾ ਇੱਕ ਪੁਆਇੰਟ ਬਿਲਕੁਲ ਵੈਲਿਡ ਹੈਗਾ, ਜਿਹੜਾ ਮੇਨ ਕਿ ਤੁਸੀਂ ਜਿਹੜਾ ਦਿਹਾਤੀ ਦਾ ਰੂਰਲ ਦਾ ਹੈਗਾ, ਉਹ ਐਸਐਸਪੀ ਨੂੰ ਇੱਥੇ ਹੋਣਾ ਚਾਹੀਦਾ ਸੀ। ਚਲੋ, ਕਿਸੇ ਦਾ ਹੋ ਸਕਦਾ ਹੈ, ਉਹਨਾਂ ਨੂੰ ਆਏ ਨੇ? ਹਾਂ, ਐਸਪੀ ਰੂਰਲ ਆਏ ਹੈਗੇ ਨੇ। ਦੇਖੋ, ਹੁੰਦਾ ਹੋ ਸਕਦਾ ਜਿਹੜੀ ਤੁਹਾਡੀ ਕੱਲ੍ਹ ਦੀ ਘਟਨਾ ਵਾਪਰੀ ਹੈਗੀ ਹੈ, ਕੱਲ੍ਹ ਦੀ ਜਿਹੜੀ ਘਟਨਾ ਵਾਪਰੀ ਬਹੁਤ ਸੀਰੀਅਸ ਮੈਟਰ ਹੈਗਾ। ਉਹਦੇ ਵਾਸਤੇ ਪੁਲਿਸ ਪ੍ਰਸ਼ਾਸਨ ਸਾਰਾ ਬੜਾ ਗੰਭੀਰ ਹੈ, ਉਹ ਉਸੇ ਵੇਲੇ ਉਸੇ ਕੰਮ ਲੱਗੇ ਨੇ ਤਾਂ ਕਿ ਕਿਤੇ ਕੋਈ ਸ਼ਰਾਰਤ ਨਾ ਹੋਵੇ, ਕਿਤੇ ਕੋਈ ਗੜਬੜ ਨਾ ਹੋ ਜਾਏ। ਉਸ ਚੀਜ਼ ਨੂੰ ਵਾਸਤੇ ਤੇ ਕੰਮ ਲੱਗੇ ਹੋਣਗੇ, ਮੀਟਿੰਗਾਂ ਕਰਦੇ ਹੋਣਗੇ, ਤੇ ਸਭ ਨੂੰ ਆਪਣਾ ਨੁਮਾਇੰਦਾ ਰੂਰਲ ਤੋਂ ਭੇਜਿਆ ਹੈਗਾ ਔਰ ਕਮਿਸ਼ਨਰ ਸਾਹਿਬ ਨੇ ਆਪਣੇ ਸ਼ਹਿਰ ਵੱਲੋਂ ਡੀਸੀਪੀ ਸਾਹਿਬ ਭੇਜੇ ਨੇ। ਇਸ ਲਈ ਸਾਨੂੰ ਮੇਨ ਸਾਡਾ ਕੰਮ ਹੋਣਾ ਚਾਹੀਦਾ ਹੈ। ਜਦੋਂ ਮੇਅਰ ਸਾਹਿਬ ਆ ਗਏ, DC Sahib is head of the city, DC ਸਾਹਿਬ ਬੈਠੇ ਨੇ, ਤਾਂ ਸਾਨੂੰ ਆਪਣੇ ਕੰਮਾਂ ਨਾਲ ਮਤਲਬ ਹੋਣਾ ਚਾਹੀਦਾ ਕਿ ਸਾਡੇ ਕੰਮ ਕਮੀ ਨਾ ਰਹੇ ਜਿਹੜੀ ਪਿੱਛੇ ਰਹੀ ਹੈਗੀ ਹੈ। ਬਾਕੀ ਠੀਕ ਹੈ, ਤੁਹਾਡਾ ਮੈਂ I am agree with you ਕਿ ਸਾਰੇ ਅਫੀਸਰ ਸਾਹਿਬਾਨ ਨੂੰ ਇੱਥੇ ਹੋਣਾ ਚਾਹੀਦਾ ਸੀ। ਉਹ ਤੋਂ ਮੈਂ ਤੁਹਾਡੀ ਗੱਲ ਨੂੰ ਕੱਟਦਾ ਨਹੀਂ ਹੈਗਾ ਬੇਟੇ, ਬਿਲਕੁਲ ਤੁਸੀਂ ਠੀਕ ਕਿਹਾ ਹੈ, ਬਹੁਤ ਵੈਲਿਡ ਤੁਹਾਡਾ ਪੁਆਇੰਟ ਹੈ, ਆਬਜੈਕਸ਼ਨ ਵੀ ਤੁਹਾਡਾ ਵੈਲਿਡ ਹੈਗਾ। ਇੱਥੇ ਕਮਿਸ਼ਨਰ ਸਾਹਿਬ ਨੂੰ ਹੋਣਾ ਚਾਹੀਦਾ ਸੀ, ਇੱਥੇ ਮਤਲਬ ਕਿ ਜਿਹੜਾ ਹੈਗਾ ਐਸਐਸਪੀ ਸਾਹਿਬ ਨੂੰ ਵੀ ਹੋਣਾ ਚਾਹੀਦਾ ਸੀ ਔਰ ਕਮਿਸ਼ਨਰ ਕਾਰਪੋਰੇਸ਼ਨ ਨੂੰ ਹੋਣਾ ਚਾਹੀਦਾ ਸੀ। ਪਰ ਬੜੇ ਐਨੀਵੇ, ਜਿੱਦਾਂ ਹੁਣ ਅਸੀਂ ਸਾਰਿਆਂ ਨੂੰ ਬੁਲਾਇਆ ਹੈਗਾ, ਤਾਂ ਸਾਡੇ ਕੁਝ ਸਾਥੀ ਨਹੀਂ ਆਏ ਹੈਗੇ, ਅਸੀਂ ਉਹਨਾਂ ਨੂੰ ਕੋਈ ਕੰਮ ਹੋ ਸਕਦਾ ਹੈ। ਸਿਮਿਲਰ ਤੁਸੀਂ ਦੱਸਿਆ ਪ੍ਰਧਾਨ ਜੀ।